ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਦੇ ਧੌਂਦੇ ਖਰੋੜ ਨਰਸਰੀ ਦੇ ਵਿੱਚ, ਜੋ ਕਿ ਵੀਰ ਨੇ ਬਹੁਤ ਵਧੀਆ ਸਬਜ਼ੀ ਦਾ ਕਾਰੋਬਾਰ ਤੋਰਿਆ ਹੋਇਆ। ਆ ਤੁਸੀਂ ਦੇਖ ਸਕਦੇ ਹੋ, ਬੇਲਾਂ ਲਾ ਕੇ ਉੱਪਰ ਲਿਫਾਫੇ ਪਾਏ ਹੋਏ ਨੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਵੀਰ ਮਿਹਨਤ ਕਰਦਾ ਹੈ। ਹਰੀਆਂ ਸਬਜ਼ੀਆਂ, ਫੁੱਲ, ਕਈ ਤਰ੍ਹਾਂ ਦੇ ਫੁੱਲ ਵੀ ਲਾਏ ਹੋਏ ਨੇ ਵੀਰ ਨੇ, ਪਨੀਰੀ ਬੀਜੀ ਹੋਈ ਹੈ ਅਤੇ ਪਿਆਜ਼, ਹਰੇਕ ਤਰ੍ਹਾਂ ਦੀ ਵੈਰਾਈਟੀ ਲਾਈ ਹੋਈ ਹੈ ਵੀਰ ਨੇ। ਆਹ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਬਹੁਤ ਵਧੀਆ ਤਰੀਕੇ ਦੇ ਨਾਲ ਵੱਟਾਂ ਕੱਢ ਕੇ ਥੱਲੇ ਬੇਲਾਂ ਲਾ ਕੇ ਪੋਲੋਥੀਨ ਪਾਇਆ ਹੋਇਆ ਠੰਡ ਤੋਂ, ਕਿਉਂਕਿ ਜਿਹੜੀ ਇਹ ਠੰਡ ਹੁੰਦੀ ਹੈ ਇਹ ਬੇਲਾਂ ਨੂੰ ਬਹੁਤ ਮਾਰ ਕਰਦੀ ਹੈ। ਇਸ ਕਰਕੇ ਵੀਰ ਨੇ ਪੋਲੋਥੀਨ ਪਾਇਆ ਹੋਇਆ ਇਹਨਾਂ ਦੇ ਉੱਤੇ। ਅਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ, ਕੀ ਕੀ ਲਾਇਆ ਹੋਇਆ ਵੀਰ ਨੇ, ਕਾਹਦੀਆਂ ਕਾਹਦੀਆਂ ਬੇਲਾਂ ਲਾਈਆਂ ਹੋਈਆਂ ਨੇ, ਕਾਹਦੇ ਕਾਹਦੇ ਫੁੱਲ ਲਾਏ ਹੋਏ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਇਹ ਜਿਹੜੀ ਆਪਾਂ ਨਰਸਰੀ ਲਾਈ ਹੋਈ ਆ ਜੀ, ਇਹ ਬੇਲਾਂ ਲਾਈਆਂ ਹੋਈਆਂ ਨੇ, ਕਿੰਨੀ ਕੁ ਜਗ੍ਹਾ 'ਚ ਲਾਈਆਂ ਹੋਈਆਂ ਨੇ?
ਪਹਿਲਾਂ ਤਾਂ ਜੀ ਬਲਜਿੰਦਰ ਸਿੰਘ ਤੁਹਾਡਾ ਇੱਥੇ ਪਹੁੰਚਣ 'ਤੇ ਧੰਨਵਾਦ ਕਰਦੇ ਹਾਂ। ਤੁਸੀਂ ਸਾਡੀ ਇਸ ਨਰਸਰੀ ਵਿੱਚ ਆਏ ਅਤੇ ਤੁਹਾਡੇ ਮੀਡੀਆ ਰਾਹੀਂ ਅਸੀਂ ਆਵਾਜ਼ ਪਹੁੰਚਾਵਾਂਗੇ। ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ 'ਤੇ। ਇਹ ਜਿਹੜੀ ਆਪਣੀ ਇਹ ਘੀਆ ਲਾਇਆ ਵਾ ਜੀ, ਇਹ ਸਾਡੀ ਇਸ ਟਾਈਮ ਉੱਥੇ ਗੋਭੀ ਸੀ।
ਠੀਕ ਹੈ ਜੀ।
ਅਤੇ ਪੱਤਕੀ ਗੋਭੀ ਦੀ, ਗੋਭੀ ਦਾ ਰਿਜ਼ਲਟ ਬਹੁਤ ਵਧੀਆ ਰਿਹਾ। ਉਸ ਤੋਂ ਬਾਅਦ ਹੁਣ ਅਸੀਂ ਨੇ ਜਦੋਂ ਆਪਣੇ ਇਹਦੇ 'ਚ ਪੈ ਗਏ, ਹੁਣ ਇਹਦੇ 'ਚ ਅਸੀਂ ਨੇ ਕੱਦੂ ਲਾਇਆ ਵਾ, BNR ਦਾ ਰਾਂਝਾ। ਪੋਲੀਥੀਨ ਕਰਕੇ ਫਿਰ ਅਸੀਂ ਉਹਦੇ ਜਿਹੜੀਆਂ ਖਾਲੀ ਵੱਟਾਂ ਨੇ ਉਹਦੇ ਪਰ ਧਨੀਆ ਲਾਇਆ ਵਾ ਹਾਈਬ੍ਰਿਡ। ਜਦੋਂ ਧਨੀਆ ਪੱਟਿਆ ਜਾਊਗਾ ਫਿਰ ਉਹਦੇ ਬਾਅਦ ਜਦੋਂ ਇਹ ਕਵਰ ਹਟ ਜਾਣਗੇ ਅਤੇ ਹੁਣ ਇਹ ਜੰਮ ਰਿਹਾ, ਦੋ ਦੋ ਚਾਰ ਚਾਰ ਪੱਤੇ ਕੱਢੇ ਆ ਵੇਲਾਂ ਦੇ ਬਾਅਦ ਜਦੋਂ ਮਹੀਨੇ ਕੁ ਤੱਕ 10 ਦਿਨ ਤੱਕ ਗਰਮੀ ਪੈਣ ਲੱਗ ਗਈ, ਵੈਸੇ ਗਰਮੀ ਤਾਂ ਸਟਾਰਟ ਆ ਹੁਣ, ਫਿਰ ਵੀ ਅਸੀਂ 10 ਦਿਨ ਤੱਕ ਇਹਨੂੰ ਹੋਰ ਰੱਖਾਂਗੇ। ਫਿਰ ਉਹਦੇ ਬਾਅਦ ਇਹਦਾ ਅਸੀਂ ਆਹ ਪਲਾਂਟ ਜਿਹੜਾ ਧਨੀਏ ਵਾਲਾ ਅਸੀਂ ਟਰੀਟਮੈਂਟ ਕਰਕੇ ਇਹਨੂੰ ਵੇਚ ਦਾਂਗੇ, ਫਿਰ ਇਹ ਖਾਲੀ ਜਗ੍ਹਾ 'ਚ ਕੱਦੂ ਦੀਆਂ ਵੇਲਾਂ ਵਿਛਾ ਦਾਂਗੇ।
ਇਹ ਜਿਹੜਾ ਤੁਸੀਂ ਪੋਲੋਥੀਨ ਪਾਇਆ ਵੀ ਜੀ, ਇਹ ਕਾਹਦੇ ਵਾਸਤੇ ਪਾਇਆ ਹੋਇਆ?
ਇਹ ਜਰਮੀਨੇਸ਼ਨ ਹੈ ਜੀ, ਫਿਰ ਸਿਆਲ 'ਚ ਤਾਂ ਹੁੰਦਾ ਨਹੀਂ ਇਹ।
ਅੱਛਾ ਜੀ।
ਇਹ ਦਸੰਬਰ ਦੇ 25 ਦਸੰਬਰ ਨੂੰ ਅਸੀਂ ਨੇ ਇਹਦੀ ਪਲਾਂਟ ਕਰਿਆ ਤਾ, ਬੇਲ ਲਾਈ, ਬੀਜ ਲਾਏ ਤੇ ਘੀਏ ਦੇ।
ਠੀਕ ਹੈ ਜੀ।
ਉਹਦੇ ਬਾਅਦ ਫਿਰ ਉਸ ਟਾਈਮ ਗਰਮੀ ਠੰਡ ਬਹੁਤ ਹੁੰਦੀ ਆ, ਜਰਮੀਨੇਸ਼ਨ ਦੇ ਲਿਫਾਫਾ ਤਾਂ ਇਹਨੂੰ ਜੇ ਆਪਾਂ ਨੇ ਅਗੇਤੀ ਸਬਜ਼ੀ ਲੈਣੀ ਆ ਤਾਂ ਇਹਨੂੰ ਲਿਫਾਫੇ 'ਚ ਤਾਂ ਪੋਲੀਥੀਨ 'ਚ ਤਾਂ ਇਹਨੂੰ ਸਟੀਮ ਦੇ ਕੇ ਹੀ ਇਹ ਹੁੰਦਾ।
ਇਹਨੂੰ ਫਿਰ ਪਾਣੀ ਕਿੰਨੀ ਵਾਰੀ ਦਿੱਤਾ ਤੁਸੀਂ ਨੇ?
ਪਾਣੀ ਇਹਨੂੰ ਇੱਕੋ ਵਾਰ ਆਇਆ ਵਾ ਜੀ।
ਅੱਛਾ ਜੀ।
ਹਾਂ, ਇਹਨੂੰ ਵੈਸੇ ਲੋੜ ਨਹੀਂ ਪਾਣੀ ਦੀ, ਕਿਉਂ ਜਿਹੜੀ ਇਹਦੀ ਸਟੀਮ ਆ ਉਹੀ ਇਹਨੂੰ ਅੰਦਰੋਂ ਉਹ ਕਰੀ ਜਾਂਦੀ ਹੁੰਦੀ ਆ। ਪਾਣੀ ਝੜੀ ਜਾਂਦਾ।
ਇਹ ਕਿੰਨੇ ਤਰ੍ਹਾਂ ਦੀਆਂ ਬੇਲਾਂ ਲਾਈਆਂ ਹੋਈਆਂ ਨੇ ਜਿਹੜਾ ਪੋਲੋਥੀਨ ਤੁਸੀਂ ਲਾਇਆ ਵਾ ਇਹਦੇ ਥੱਲੇ ਜੀ?
ਇਹਦੇ ਵਿੱਚ ਅਸੀਂ ਦੋ ਤਰ੍ਹਾਂ ਦੀ ਵੈਰਾਈਟੀ ਲਾਈ ਵੀ ਆ ਜੀ।
ਅੱਛਾ ਜੀ।
ਇੱਕ BNR ਦਾ ਰਾਂਝਾ ਲਾਇਆ ਵਾ, ਇੱਕ ਕਲੌਜ਼ ਦਾ ਲਾਇਆ ਵਾ ਜੀ। ਇਹ ਵੀ ਬੱਲਮ ਟਾਈਪ ਆ, ਉਹੀ ਦੋ ਇੱਕ ਕੱਦੂ ਲਾਏ ਹੋਏ ਨੇ।
ਇਹ ਪਿਆਜ਼ਾਂ ਦੀ ਪਨੀਰੀ ਜਿਹੜੀ ਤੁਸੀਂ ਲਾਈ ਹੋਈ ਸੀਗੀ, ਐਤਕੀ ਕੀ ਰੇਟ ਰੂਟ ਰਿਹਾ ਪਨੀਰੀ ਦਾ?
ਰੇਟ ਵਧੀਆ ਰਿਹਾ ਜੀ ਐਤਕੀ, ਮੌਸਮ ਠੀਕ ਸੀ, ਮੀਂਹ ਨਹੀਂ ਪਏ, ਉਹਦੇ ਕਰਕੇ ਜਾਣੀ ਕਿ ਸਾਡਾ 150 ਬੈੱਡ ਤੀ, ਬੈੱਡ ਵੀ ਬੀਜੇ ਰਹੇ ਨੇ ਅਸੀਂ, ਪਿੱਛੇ ਅਸੀਂ ਥੋੜ੍ਹਾ ਜਿਹਾ ਹੋਤੀ ਐਤਕੀ ਜਿਉਂ ਜਿਉਂ ਕਿ ਪਾਈ ਜਾਂਦੇ ਨੇ, ਫਿਰ ਉਸ ਹਿਸਾਬ ਨਾਲ ਵਧੀ ਜਾਂਦਾ। ਪਰ 150 ਬੈੱਡ ਦੀ ਸਾਡਾ ਤਕਰੀਬਨ ਫਾਈਨਲ ਹੀ ਹੋ ਚੁੱਕਿਆ। ਉਹਦੇ ਵਿੱਚ ਅਸੀਂ ਵਰਾਇਟੀਆਂ ਚਾਰ ਪੰਜ ਤੀਆਂ, ਇੱਕ L28 ਤੀ ਅਤੇ ਇੱਕ ਦੋ ਯੂਨੀਵਰਸਿਟੀ ਦੀਆਂ ਵਰਾਇਟੀਆਂ ਤੀਆਂ, ਯਾਨੀ ਕਿ ਤਿੰਨ ਚਾਰ ਵਰਾਇਟੀਆਂ ਦੇ ਬਹੁਤ ਸੋਹਣੇ ਰਿਜ਼ਲਟ ਨੇ।
ਠੀਕ ਹੈ ਜੀ।
ਲੰਮਾ ਟਾਈਮ ਸਟੋਰ ਵਾਲੇ ਨੇ ਜਿਹੜੇ ਅਸੀਂ ਲੰਮਾ ਟਾਈਮ ਸਟੋਰ ਰੱਖਦੇ ਨੇ, ਆਪਣੇ ਭੈਣ ਭਾਈ ਜਿਹੜੇ ਲਿਜਾਂਦੇ ਨੇ, ਉਹ ਸਟੋਰਿੰਗ ਵਾਲਾ ਜਿਹੜਾ ਲੰਬੇ ਸਟੋਰ ਵਾਲਾ ਪਿਆਜ਼ ਲਾਉਂਦੇ ਹਾਂ ਅਸੀਂ। ਵਧੀਆ ਰਿਜ਼ਲਟ ਮਿਲੇ ਨੇ। ਜਿਹੜੇ ਹੁਣ ਬੰਦੇ ਸਾਡੇ ਕੋਲ ਆਉਂਦੇ ਨੇ ਪੁਰਾਣੇ, ਉਹ ਸਾਨੂੰ ਹੁਣ ਵੀ ਫੋਨ ਕਰਦੇ ਨੇ, ਬਸ ਹੁਣ ਪਨੀਰੀ ਖਤਮ ਹੋ ਚੁੱਕੀ ਹੈ ਇਸ ਟਾਈਮ।
ਅਤੇ ਜਿਹੜੀ ਫੁੱਲਾਂ ਦੀ ਤੁਸੀਂ ਪੌਦ ਬੀਜੀ ਹੋਈ ਹੈ ਜੀ, ਉਹ ਕਿਹੜੇ ਕਿਹੜੀ ਵਰਾਇਟੀ ਲਾਈ ਹੋਈ ਆਪਣੀ?
ਫੁੱਲ ਜਾਣੀ ਕਿ ਅਸੀਂ ਪਹਿਲੀ ਵਾਰ ਸਟਾਰਟ ਕਰਿਆ ਜੀ।
ਠੀਕ ਹੈ ਜੀ।
ਉਹਦੇ 'ਚ ਗੇਂਦਾ ਦਾ ਇੱਕ ਦੋ ਤਰ੍ਹਾਂ ਦਾ, ਉਹ ਵੀ ਸੇਲ ਹੋ ਚੁੱਕਿਆ ਅਤੇ ਦੋ ਤਿੰਨ ਤਰ੍ਹਾਂ ਦੇ ਹੋਰ ਫੁੱਲ ਸੀ ਥੋੜ੍ਹੀ ਥੋੜ੍ਹੀ, ਜਾਣੀ ਕਿ ਐਤਕੀ ਫੁੱਲਾਂ ਦੀ ਪਹਿਲੀ ਵਾਰ ਇਹ ਪਨੀਰੀ ਦਾ ਕੰਮ ਸਟਾਰਟ ਕਰਿਆ ਜੀ।
ਅੱਛਾ ਜੀ।
ਅਤੇ ਮਿਰਚਾਂ ਦੀ ਤਾਂ ਤਕਰੀਬਨ ਅਸੀਂ 5-6 ਸਾਲ ਹੋ ਗਏ ਜਦ ਹੀ ਕਰਦੇ ਹਾਂ ਥੋੜ੍ਹੀ ਥੋੜ੍ਹੀ, ਉਹ ਚਾਰ ਪੰਜ ਵਰਾਇਟੀਆਂ ਲਾਉਂਦੇ ਹਾਂ।
ਜਿਹੜੀ ਤੁਸੀਂ ਪਿਆਜ਼ਾਂ ਦੀ ਪਨੀਰੀ ਬੀਜੀ ਹੋਈ ਸੀਗੀ, ਉਹ 'ਤੇ ਕੋਈ ਸਪਰੇਅ ਵਗੈਰਾ ਵੀ ਕਰੀ ਸੀਗੀ?
ਸਪਰੇਅ ਥੋੜ੍ਹੀ ਜਿਹੀ ਕਵਾੜ ਦੀ ਕਰਨੀ ਪੈਂਦੀ ਹੈ, ਜਾਣੀ ਕਿ ਜ਼ਿਆਦਾ ਮਾਰਦੇ ਆ ਫਿਰ ਥੋੜ੍ਹਾ ਜਿਹਾ ਬੀਜ ਨੂੰ ਉਹ ਹੁੰਦਾ।
ਅੱਛਾ ਜੀ।
ਪਰ ਕਰਦੇ ਜ਼ਰੂਰ ਆ, ਸਟੈਂਪ ਮਾਰਦੇ ਆ, ਹੌਲੀ ਮਾਰ ਥੋੜ੍ਹੀ ਮਾਰਦੇ ਆ।
ਕਿੰਨੀ ਦੇਰ 'ਚ ਪੱਟਣ ਤਿਆਰ ਹੋ ਗਈ ਸੀਗੀ ਪਨੀਰੀ?
ਇਹ ਤਕਰੀਬਨ 2 ਮਹੀਨੇ ਤੋਂ ਉੱਪਰ, 65-70 ਦਿਨ ਦੀ ਤਿਆਰ ਹੋ ਜਾਂਦੀ ਆ।
ਅੱਛਾ ਜੀ।
ਵਧੀਆ ਫੱਕਤੀ ਬਹੁਤ ਸੋਹਣੀ, ਜਾਣੀ ਕਿ ਜਿਹੜੇ ਭਰਾ ਲੈ ਜਾਂਦੇ ਨੇ ਹੁਣ 20-25 ਕਿਲੋਮੀਟਰ ਦੇ ਏਰੀਏ 'ਚ ਸਾਰੇ, ਜਾਣੀ ਕਿ ਜਿਹੜੇ ਫੋਨ ਕਰਦੇ ਨੇ, ਬਹੁਤ ਵਧੀਆ ਰਿਜ਼ਲਟ ਰਹਿੰਦਾ।
ਠੀਕ ਹੈ ਜੀ। ਇਹ ਜਿਹੜਾ ਤੁਸੀਂ ਇਹ ਲਾਇਆ ਹੋਇਆ ਸਮਾਨ, ਜਦੋਂ ਇਹ ਜ਼ਮੀਨ ਵਾਹੀ ਸੀਗੀ, ਇਹਦੇ ਥੱਲੇ ਕੋਈ ਤਾਕਤ ਵਾਲੀ ਕੋਈ ਦਵਾਈ ਜਾਂ ਕੋਈ ਡਾਈ ਪਾਇਆ ਸੀਗਾ ਜੀ?
ਹਾਂਜੀ, ਪਾਉਂਦੇ ਆ ਜੀ। ਹੁਣ ਜਿਵੇਂ ਡਾਈ ਵੀ DAP ਪਾਉਂਦੇ ਆ ਅਤੇ ਸਲਫਰ ਪਾਉਂਦੇ ਆ, ਫਿਰ ਇੱਕ ਉਹ ਪੋਲੀਸਲਫੇਟ ਆਉਂਦਾ, ਉਹ ਪਾਉਂਦੇ ਆ।
ਠੀਕ ਹੈ ਜੀ।
ਫਿਰ ਇਹਨੂੰ ਜ਼ਰੂਰੀ ਤੱਤ ਵੀ ਚਾਹੀਦੇ ਨੇ।
ਠੀਕ ਹੈ ਜੀ। ਠੀਕ ਹੈ। ਇਹ ਤੋਂ ਇਲਾਵਾ ਹੋਰ ਵੀ ਕੁਛ ਲਾਇਆ ਵਾ ਤੁਸੀਂ ਨੇ?
ਇਸ ਟਾਈਮ ਸਾਡੇ ਕੋਲ ਪਨੀਰੀ ਦੀ ਪਿਆਜ਼ ਦੀ ਉਹ ਖਤਮ ਹੋ ਚੁੱਕੀ ਹੈ ਅਤੇ ਹੁਣ ਸਾਡੇ ਕੋਲ ਉੱਥੇ ਮਿਰਚ ਆ, ਸ਼ਿਮਲਾ ਮਿਰਚ ਆ, ਚਾਰ ਪੰਜ ਵਰਾਇਟੀਆਂ ਮਿਰਚ ਦੀਆਂ ਨੇ ਜਿਹੜੀਆਂ BNR ਹੋ ਗਈ, ਸਾਹਿਬਾ ਹੋ ਗਈ ਅਤੇ ਇੱਕ ਨਾਥ ਦੀ ਆ, ਇੱਕ RK ਦੀ ਚੰਦਾ।
ਅੱਛਾ ਜੀ। ਠੀਕ ਹੈ ਜੀ।
ਇਹ ਸਾਡੇ ਕੋਲ ਇੱਥੇ ਮਿਰਚਾਂ ਦੀਆਂ ਵਰਾਇਟੀਆਂ ਨੇ।
ਇਹਨਾਂ ਨੂੰ ਠੰਡ ਕਿੰਨੀ ਕੁ ਮਾਰ ਕਰਦੀ ਹੈ ਜਿਹੜੇ ਤੁਸੀਂ ਮਿਰਚਾਂ ਦੇ ਉਹ ਲਾਏ ਹੋਏ ਆ ਪਨੀਰੀ?
ਇਹਨਾਂ ਨੂੰ ਤਕਰੀਬਨ ਕਰਨਾ ਪੈਂਦਾ, ਕਵਰ ਕਰਨਾ ਪੈਂਦਾ 2 ਮਹੀਨੇ ਦਾ, ਜਾਣੀ ਕਿ ਦਸੰਬਰ ਦੇ ਵਿੱਚ ਤੇ ਨਵੰਬਰ 'ਚ ਅਸੀਂ ਇਹਦੀ ਬਿਜਾਈ ਕਰਦੇ ਹਾਂ ਅਤੇ ਦਸੰਬਰ 'ਚ ਇਹਨੂੰ ਠੰਡ ਤੋਂ ਅਤੇ ਕੋਰੇ ਤੋਂ ਰੋਣਾ।
ਅੱਛਾ ਜੀ।
ਹੁਣ ਜਾਣੀ ਕਿ ਹੁਣ ਆਹ 10 ਦਿਨ ਤੱਕ ਇਹਨਾਂ ਦਾ ਅਸੀਂ ਕਵਰ ਚੱਕ ਦਾਂਗੇ, ਫਿਰ ਜਾਣੀ ਕਿ ਹੁਣ ਤਿਆਰੀ ਆ ਚੱਲ ਰਹੀ ਹੈ, ਮਿਰਚ ਲਾ ਰਹੇ ਨੇ।
ਇਹ ਫਲ ਫਿਰ ਕਿੰਨੀ ਕੁ ਦੇਰ 'ਚ ਪੈਣਾ ਸ਼ੁਰੂ ਹੋ ਜਾਂਦਾ ਜੀ ਇਹਨਾਂ ਨੂੰ?
ਇਹਨੂੰ ਤਕਰੀਬਨ ਜੇ ਆਪਾਂ ਹੁਣ ਸਟਾਰਟ ਕਰਦੇ ਹਾਂ ਮਾਰਚ ਦੇ ਵਿੱਚ, ਹਾਂ, ਮਾਰਚ 'ਚ ਪੈਣ ਲੱਗ ਜਾਂਦਾ।
ਫਲ ਪੈਣਾ ਸ਼ੁਰੂ ਹੋ ਜਾਂਦਾ।
ਜਾਣੀ ਕਿ ਪਿਛਲੀ ਵਾਰ ਵੀ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲੇ ਨੇ। ਸਾਹਿਬਾਂ ਦੀ ਤਾਂ ਤਕਰੀਬਨ ਕਾਫੀ ਡਿਮਾਂਡ ਆ। ਦੋ ਤਿੰਨ ਵਰਾਇਟੀਆਂ ਅਸੀਂ ਹੋਰ ਬੀਜੀਆਂ ਨੇ, ਜਾਣੀ ਕਿ ਵਧੀਆ ਮਿਰਚ ਦੀ।
ਠੀਕ ਹੈ।
ਤਿਆਰ ਕਰਿਆ ਵਾ ਖੇਤ।
ਠੀਕ ਹੈ ਜੀ।
ਤਿਆਰ ਕਰਕੇ ਆਇਆ, ਹੁਣ ਜਾ ਕੇ ਲਾ ਦੇਣੀ ਆ ਅਤੇ ਉਹਦੇ ਬਾਅਦ ਪਾਣੀ ਲਾ ਦੇਣਾ।
ਇਹ ਪਿਆਜ਼ ਕਿਹੜਾ ਪਿਆਜ਼ ਹੈ? ਚਿੱਟਾ ਜਾਂ ਲਾਲ ਹੈ?
ਇਹ ਲਾਲ ਆ ਜੀ।
ਅੱਛਾ, ਲਾਲ ਪਿਆਜ਼ ਹੈ। ਕਿੰਨੇ ਰੁਪਏ ਹੱਥ ਮਿਲੀ ਹੈ ਤੁਹਾਨੂੰ?
ਇਹ 70 ਰੁਪਈਏ ਹੱਥ ਮਿਲੀ ਆ।
ਅੱਛਾ, ਜਿਹੜਾ ਤੁਸੀਂ ਥਾਂ ਤਿਆਰ ਕਰਿਆ ਲਾਉਣ ਵਾਸਤੇ, ਉਹਦੇ ਥੱਲੇ ਕੋਈ ਤਾਕਤ ਵਾਲੀ ਦਵਾਈ ਦਵੂਈ ਪਾਈ ਹੈ ਜੀ?
ਦਵਾਈ ਕੋਈ ਨਹੀਂ ਪਾਈ ਹੈਗੀ, ਦੇਸੀ ਰੇਹ ਪਾਇਆ ਵਾ।
ਅੱਛਾ, ਦੇਸੀ ਰੇਹ ਪਾਇਆ ਵਾ।
ਰੂੜੀ ਵਾਲਾ।
ਠੀਕ ਹੈ ਜੀ। ਪਹਿਲਾਂ ਵੀ ਇੱਥੋਂ ਲੈ ਕੇ ਜਾਂਦੇ ਹੋ ਪਨੀਰੀ?
ਹਾਂ।
ਕਿੱਦਾਂ ਦੀ ਪਨੀਰੀ ਹੁੰਦੀ ਹੈ ਵੀਰ ਦੀ?
ਪਨੀਰੀ ਵੀਰੇ ਇੱਕ ਨੰਬਰ ਹੁੰਦੀ ਆ।
ਅੱਛਾ ਜੀ।
ਹਾਂ, ਜਿਹੜਾ ਗਠਾ ਉਹ ਬਿਲਕੁਲ ਨਿਸਰਦਾ ਨਹੀਂ ਹੈਗਾ।
ਠੀਕ ਹੈ ਜੀ।
ਪੂਰਾ ਇੱਕ ਸਾਲ ਲੰਘ ਜਾਂਦਾ।
ਠੀਕ ਹੈ। ਆਹ ਲਓ ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਮਿਰਚਾਂ ਦੀ ਪੌਦ ਬੀਜੀ ਹੋਈ ਹੈ ਵੀਰ ਨੇ। ਇਹ ਕਿੰਨੀ ਜਗ੍ਹਾ 'ਚ ਬੀਜੀ ਹੋਈ ਜੀ ਇਹ ਪੌਦ?
ਇਹ ਸਾਡੀਆਂ ਚਾਰ ਪੰਜ ਵੈਰਾਈਟੀਆਂ ਨੇ ਜੀ ਘੱਟੋ ਘੱਟ। ਇਹ 15, 20, 20 ਫੁੱਟ, 25 ਫੁੱਟ ਚੌੜਾ ਇਹ।
ਅੱਛਾ ਜੀ।
ਤੇ 50 ਫੁੱਟ ਲੰਬਾ। ਇਹਦੇ ਵਿੱਚ ਜਾਣੀ ਕਿ ਆਪਾਂ ਨੇ ਐਤਕੀ ਥੋੜ੍ਹਾ ਜਿਹਾ ਵਧਾਇਆ। ਜਿਉਂ ਜਿਉਂ ਡਿਮਾਂਡ ਸਾਡੀ ਵਧੀ ਜਾਂਦੀ ਹੈ ਆਉਣੇ ਵਾਲਿਆਂ ਦੀ, ਜਾਣੀ ਕਿ ਪਿਆਜ਼ ਦੀ ਜਾਂ ਮਿਰਚਾਂ ਦੀ, ਉਸ ਹਿਸਾਬ ਨਾਲ ਅਸੀਂ ਫਿਰ ਆਪਣੀ ਇਹ ਗਾਹਾਂ ਗਾਹਾਂ ਵਧਾਈ ਜਾਂਦੇ ਹਾਂ। ਪਿੱਛੇ ਦੋ ਵੈਰਾਈਟੀਆਂ ਸੀ ਮਿਰਚ ਦੀ, ਐਤਕੀ ਚਾਰ ਕਰੀਆਂ ਹੋਈਆਂ ਨੇ, ਜਾਣੀ ਕਿ ਬਹੁਤ ਵਧੀਆ ਰਿਜ਼ਲਟ ਮਿਲਿਆ।
ਇਹ ਹੁਣ ਜਦੋਂ ਪੱਟ ਕੇ ਇਹਨਾਂ ਦੀ ਫਿਰ ਗੁੱਛੀਆਂ ਬਣਾ ਕੇ ਵੇਚੋਗੇ ਜੀ?
ਹਾਂਜੀ, ਇਹ ਗੁੱਛੀਆਂ ਦੇ ਹਿਸਾਬ ਨਾਲ ਜੀ।
ਅੱਛਾ ਜੀ।
ਤੇ ਗੁੱਛੀਆਂ ਦੇ ਹਿਸਾਬ ਨਾਲ ਵੀ ਆ ਤੇ ਦੂਜੇ ਨਾਲ ਵੀ ਦੇਈ ਜਾਂਦੇ ਹਾਂ ਜੀ।
ਠੀਕ ਹੈ।
ਪੇਡੇ ਦੇ ਹਿਸਾਬ ਨਾਲ ਵੀ।
ਇਹ ਜਿਹੜੇ ਇਹ ਗੋਲ ਬੈਂਗਣ ਆ ਜਾਂ ਲੰਬਾ ਬੈਂਗਣ ਆ ਜੀ?
ਇਹ ਗੋਲ ਬੈਂਗਣ ਆ ਜੀ।
ਅੱਛਾ ਜੀ। ਇਹ ਜਿਹੜੇ ਬੈਂਗਣ ਨੂੰ ਜਿਹੜੇ ਤਣੇ ਜਿਹੇ ਸੁੱਕਣ ਲੱਗ ਜਾਂਦੇ ਨੇ, ਉਹਨਾਂ ਤੋਂ ਫਿਰ ਕਿਹੜੀ ਸਪਰੇਅ ਕਰਦੇ ਆਪਾਂ?
ਅਸੀਂ ਤਾਂ ਇਹਨਾਂ ਪਰ ਸਪਰੇਅ ਜਾਣੀ ਕਿ ਹਲਕੀ ਮਾਰਦੇ, ਫੰਗੀਸਾਈਡ ਪਾਉਂਦੇ ਇੱਕ ਜੀ।
ਠੀਕ ਹੈ ਜੀ।
ਇੱਕ ਇਹਨਾਂ ਤੋਂ ਜਿਹੜੀ ਇਹਦੀ ਉਹ ਮਾਰਦੇ ਨੇ ਜਦੋਂ ਇਹਨਾਂ ਨੂੰ ਫਲ ਲੱਗਦਾ ਜਾਂ ਤਾਂ ਕੋਰਾਜੀਨ ਦੀ ਸਪਰੇਅ, ਜਦੋਂ ਇਹਨਾਂ ਨੂੰ ਫਲ ਪੈਂਦਾ, ਜਦੋਂ ਉਸ ਟਾਈਮ ਇਹਨੂੰ ਹੁੰਦੀ ਹੈ ਜ਼ਿਆਦਾ ਤਾਂ।
ਠੀਕ ਹੈ ਜੀ।
ਉਸ ਟਾਈਮ ਥੋੜ੍ਹੀ ਹਲਕਾ ਕੋਰਾਜੀਨ ਮਾਰ ਦਿੰਦੀ ਹੈ।
ਠੀਕ। ਇਹ ਮਿਰਚਾਂ ਦੀ, ਇਹ ਕਿਹੜੀਆਂ ਮਿਰਚਾਂ, ਲੰਬੀ ਹੈ, ਕਿਹੜੀ ਮਿਰਚ ਹੈ ਜੀ?
ਇਹ ਮਿਰਚ ਸਹਿਬਾ ਜੀ।
ਅੱਛਾ ਜੀ।
ਇਹ BNR ਦੀ ਸਹਿਬਾ ਜੀ।
ਠੀਕ ਹੈ ਜੀ।
ਬਹੁਤ ਵਧੀਆ ਰਿਜ਼ਲਟ ਹੈ ਇਹਦਾ ਜੀ।
ਠੀਕ ਹੈ ਜੀ।
ਇਹ ਨਾਸ ਦੀ ਹੈ ਜੀ 2200, ਇਹ ਵੀ ਬਹੁਤ ਵਧੀਆ ਵੈਰਾਈਟੀ ਆ।
ਠੀਕ ਹੈ ਜੀ।
ਜਾਣੀ ਕਿ ਜਿੰਨੀਆਂ ਆਪਣੇ ਕੋਲ ਸਾਰੀਆਂ ਵੈਰਾਈਟੀਆਂ ਵਧੀਆ ਨੇ ਇੱਧਰ। ਇਹ RK ਦੀ ਆ ਚੰਦਾ।
ਅੱਛਾ ਅੱਛਾ।
ਇਹ ਯੂਨਾਈਟਿਡ ਦੀ ਆ।
ਠੀਕ ਹੈ ਜੀ। ਇਹ ਕੌੜੀ ਮਿਰਚ ਜ਼ਿਆਦਾ ਕਿਹੜੀ ਹੁੰਦੀ ਹੈ?
ਇਹਨਾਂ ਚੋਂ ਸਾਰਿਆਂ ਦੇ ਵਧੀਆ ਨੇ ਜੀ, ਸਾਰੇ ਰਿਜ਼ਲਟ ਵਧੀਆ ਸਾਰੇ। ਜਾਣੀ ਕਿ ਇਹਨਾਂ ਨੂੰ ਫੰਗੀਸਾਈਡ ਜਾਂ ਉਹ ਪੱਤਾ ਮਰੋੜ ਵੀ ਕਹਿੰਦੇ ਨੇ ਜਿਹੜੀ, ਉਹ ਵੀ ਘੱਟ ਪੈਂਦੀ ਇਹਨਾਂ ਨੂੰ।
ਇਹਨਾਂ ਨੂੰ ਪਾਣੀ ਪੂਣੀ ਦੀ ਕਿੰਨੀ ਕੁ ਲੋੜ ਹੁੰਦੀ ਹੈ ਜੀ?
ਪਾਣੀ ਦੀ ਇਹਨਾਂ ਨੂੰ ਬਹੁਤ ਘੱਟ ਲੋੜ ਹੁੰਦੀ ਹੈ ਜੀ। ਇਹ ਤਾਂ ਉਹ ਤੇ ਪਾਣੀ ਤੋਂ ਬਿਨਾਂ ਹੀ ਜਾਣੀ ਕਿ ਹੁਣ ਇਸ ਟਾਈਮ ਅਸੀਂ ਥੋੜ੍ਹੀ ਇਹਨਾਂ ਨੂੰ ਘੱਟ ਉਹ ਕਰਦੇ ਹਾਂ।
ਠੀਕ ਹੈ ਜੀ।
ਹੁਣ ਜਿਉਂ ਜਿਉਂ ਗਰਮੀ ਹੈ ਜੀ, ਫਿਰ ਲਾਈ ਜਾਣਗੇ। ਜਾਣੀ ਕਿ ਇਹਨਾਂ ਦਾ ਸਾਨੂੰ ਰਿਜ਼ਲਟ ਜਿਹੜੇ ਕਿ ਜਾਣੀ ਕਿ ਸਾਡੇ ਕੋਲ ਜਿਹੜੇ ਲੈ ਗਏ ਪਿਛਲੀ ਵਾਰ ਭਰਾ 2-3 ਸਾਲ ਤੋਂ, ਉਹਨਾਂ ਦੀ ਰਿਕੁਆਇਰਮੈਂਟ ਅਸੀਂ ਇਹ ਬੀਜ ਲਿਆਉਂਦੇ ਹਾਂ।
ਇਹ ਜਿਹੜਾ ਸਰ ਤੁਸੀਂ ਇਹ ਪੋਲੋਥੀਨ ਲਾਇਆ ਵਾ, ਤੁਹਾਡਾ ਕਿੰਨਾ ਕੁ ਖਰਚਾ ਆ ਗਿਆ ਸੀਗਾ ਇਹਦੇ ਤੇ?
ਇਹਦੇ ਪਰ ਤਾਂ ਕੋਈ ਖਰਚਾ ਨਹੀਂ ਆਇਆ ਜੀ।
ਅੱਛਾ ਜੀ।
ਇਹਦੇ ਪਰ ਤਾਂ ਬਹੁਤ ਥੋੜ੍ਹਾ ਹੀ ਆ, ਪਾਈਪ ਨੇ ਜੀ।
ਠੀਕ ਹੈ ਜੀ।
ਪੋਲੀਥੀਨ ਲੈ ਕੇ ਅਸੀਂ ਆਪਣਾ ਜਗ੍ਹਾ ਮਿਣ ਕੇ ਬਣਾਤਾ ਜੀ।
ਠੀਕ ਹੈ ਜੀ।
ਤੇ ਵਧੀਆ ਜੀ, ਇਹਦੇ 'ਚ 2-3 ਮਹੀਨੇ ਇਹਦੇ 'ਚ ਹੁੰਦੀ ਆ, ਉਹਦੇ ਬਾਅਦ ਹੁਣ ਚੱਕ ਦਾਂਗੇ, ਗਰਮੀ ਆ ਗਈ।
ਅੱਛਾ, ਕਿਸਾਨ ਭਰਾਵਾਂ ਨੂੰ ਤੁਸੀਂ ਕੀ ਸੁਨੇਹਾ ਲਾਉਣਾ ਚਾਹੋਗੇ, ਜੇਕਰ ਕਿਸੇ ਨੇ ਕੰਮ ਕਰਨਾ ਹੋਵੇ ਵੀ ਫਾਇਦੇਮੰਦ ਹੈ ਜਾਂ ਕਿਵੇਂ?
ਹਾਂ, ਫਾਇਦੇਮੰਦ ਆ। ਹੁਣ ਜਿਹੜੇ ਮੈਂ ਤਾਂ ਜਿਹੜੇ ਨੌਜਵਾਨ ਅੱਜ ਕੱਲ੍ਹ ਦੇ ਨਵੇਂ ਨੌਜਵਾਨ ਪੀੜ੍ਹੀ ਆ, 25 ਤੋਂ ਪਲੱਸ ਜਿਹੜੇ ਬਾਹਰ ਨੂੰ ਜਾਂਦੇ ਨੇ, ਅਸੀਂ ਤਾਂ ਇਹ ਵੀ ਕਹਿੰਦੇ ਵੀ ਤੁਸੀਂ ਆਪਣੀ ਖੇਤੀ ਨਾਲ ਜੁੜੋ ਤੇ ਇਹਦੇ 'ਚ ਬਹੁਤ ਉਹ ਹੈ ਜੇ ਬੰਦਾ ਮਿਹਨਤ ਕਰੇ, ਮਿਹਨਤ ਨਾਲ।
ਠੀਕ ਹੈ ਜੀ।
ਹੁਣ ਸਾਨੂੰ ਤਕਰੀਬਨ ਮੈਨੂੰ 8-9 ਸਾਲ ਹੋ ਗਏ, ਥੋੜ੍ਹੀ ਥੋੜ੍ਹੀ ਹੌਲੀ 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 ਜਿਉਂ ਜਿਉਂ ਗਾਹਾਂ ਵਧੀ ਜਾਂਦਾ, ਉਸ ਹਿਸਾਬ ਨਾਲ ਵਧਾਈ
ਇਹ ਤੁਸੀਂ ਇਕੱਲੇ ਹੀ ਕਰਦੇ ਹੋ ਜਾਂ ਕੋਈ ਹੋਰ ਬੰਦਾ ਵੀ ਰੱਖਿਆ ਹੋਇਆ?
ਹਾਂ ਜੀ, ਉਸ ਟਾਈਮ ਜਿਸ ਟਾਈਮ ਸਾਡੀ ਬਿਜਾਈ ਹੁੰਦੀ ਆ, ਉਸ ਟਾਈਮ ਬੰਦੇ ਰੱਖ ਲੈਂਦੇ ਹਾਂ ਦੋ ਚਾਰ, ਅਤੇ ਪਰਿਵਾਰ ਦੇ ਫੈਮਿਲੀ ਮੇਰਾ ਹੱਥ ਵਟਾਉਂਦੀ ਹੈ ਜੀ ਪਰਿਵਾਰ 'ਚ ਵੀ।
ਅਤੇ ਬੇਟਾ ਪੜ੍ਹਦਾ, ਉਹ ਵੀ ਚਲੋ ਕਰਾਉਂਦੇ ਨੇ ਜੀ ਨਾਲ ਜਦੋਂ ਪਾਰਟ ਟਾਈਮ ਵਿਹਲੇ ਹੁੰਦੇ ਨੇ।
ਜਿਹੜੀ ਮਿਹਨਤ ਨਾਲ ਜੋ ਮਰਜ਼ੀ ਕਰ ਲੈਣਾ ਜੀ।
ਹਾਂਜੀ, ਮਿਹਨਤ ਹੈ ਜੀ।
ਹਾਂ, ਮਿਹਨਤ ਤਾਂ ਹੈਗੀ ਹੈ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ ਬਹੁਤ। ਆਪਣਾ ਨੰਬਰ ਬੋਲ ਦਿਓ ਜੀ ਚੈਨਲ 'ਤੇ।
ਹਾਂਜੀ, ਮੇਰਾ ਖੜੌੜ ਨਰਸਰੀ ਪਿੰਡ ਧਨੌਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮੇਰਾ ਨੰਬਰ 94644170, 9877320270।
ਹੋਵੇ ਤਾਂ ਇਸ ਨੰਬਰ 'ਤੇ ਕੰਟੈਕਟ ਕਰਕੇ ਵੀਰ ਨਾਲ ਆ ਸਕਦਾ ਅਤੇ ਇੱਥੋਂ ਪਨੀਰੀ ਜੋ ਵੀ ਹੈਗੀ, ਸਬਜ਼ੀ ਦੀਆਂ ਬੇਲਾਂ, ਪਨੀਰੀ, ਫੁੱਲ ਬੂਟਿਆਂ ਦੀ ਪਨੀਰੀ ਲਿਜਾ ਸਕਦਾ ਜੀ। ਧੰਨਵਾਦ ਜੀ ਸਾਰਿਆਂ ਦਾ।